ਤਾਰਨ ਤਾਰਨ ਦੇ ਵਿੱਚ ਬਾਈ ਇਲੈਕਸ਼ਨ ਹੈ ਜਿਹਦੇ ਮੱਦੇਨਜ਼ਰ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਸਾਨੂੰ ਇੱਥੇ ਪ੍ਰੀ ਪੋਲ ਡਿਊਟੀਆਂ ਦੇ ਲਈ ਸੀਐਪੀਐਫ ਮੁਹਯਤ ਕਰਾਈ ਗਈ ਹੈ ਤੇ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਦੇ ਤੌਰ ਤੇ ਉੱਤੇ ਅੱਜ ਸਾਡੇ ਵੱਲੋਂ ਲੋਕਲ ਪੁਲਿਸ ਅਤੇ ਜਿਹੜੀ ਸੀਐਪੀਐਫ ਇੱਥੇ ਡਿਊਟੀ ਲਈ ਆਈ ਹੈ ਸਾਡੇ ਦੋਨਾਂ ਵੱਲੋਂ ਇੱਕ ਫਲੈਗਮਾਰਚ ਇੱਥੇ ਕੱਢੀ ਗਈ ਹੈ ਸ਼ਹਿਰ ਦਾ ਜਿਹੜਾ ਬਾਜ਼ਾਰ ਵਾਲਾ ਏਰੀਆ ਹੈ ਅੱਜ ਫਲੈਗ ਮਾਰਚ ਇੱਥੇ ਕੱਢੀ ਗਈ ਹੈ ਤੇ ਨਾਲ ਹੀ ਮੈਂ ਦੱਸਣਾ ਚਾਹੂੰਗੀ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਥਾਵਾਂ ਥਾਵਾਂ ਤੇ ਜਿੱਥੇ ਬਾਈ ਇਲੈਕਸ਼ਨ ਹੈ ਉਥੇ ਤਰਨਤਾਰ ਪੁਲਿਸ ਵੱਲੋਂ ਫਲੈਗ ਮਾਰਚ ਤੇ ਰੂਟ ਮਾਰਚ ਤੇ ਹੋਰ ਕੰਫੀਡੈਂਸ ਬਿਲਡਿੰਗ ਮੈਜਰਸ ਹੁੰਦੇ ਨੇ ਉਹ ਕਿਤੇ ਜਾਣਗੇ ਹਾਂ ਜੀ ਦੇਖਣ ਨੂੰ ਮਿਲਦਾ ਕਿ ਇਲੈਕਸ਼ਨ ਜਿੰਨੀ ਚੋਣ ਹੈ ਜੀ ਆ ਕਿਸੇ ਲੋਕ ਡਰੇ ਵੀ ਹੁੰਦੇ ਕਿ ਅੱਜ ਕੱਲ ਕਰ ਨਹੀਂ ਜਾਣਾ ਆਪ ਜੀ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਕਿ ਕਿਤੇ ਕੋਈ ਵੀ ਲੋੜ ਨਹੀਂ ਕੋਈ ਵੋਟ ਪਾਉਣ ਹੈ ਕਿਸੇ ਤਰ੍ਹਾਂ ਡਰ ਨਹੀਂ ਜੀ ਬਿਲਕੁਲ ਮੈਂ ਤੁਹਾਡੇ ਸਾਹਮਣੇ ਰਹੀ ਹਾਂ ਕਹਿਣਾ ਚਾਹੂੰਗੀ ਕਿ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ ਪੁਲਿਸ 24 ਘੰਟੇ ਉਹਨਾਂ ਦੇ ਲਈ ਉਪਲਬਧ ਹੈ ਜੇ ਕਿਸੇ ਨੂੰ ਜੇ ਕਿਸੇ ਦੀ ਕੋਈ ਕੰਪਲੇਂਟ ਹੈ ਤਾਂ ਉਹ ਤੁਰੰਤ ਸਾਡੇ ਨਾਲ ਕੰਟੈਕਟ ਕਰਨ ਤੇ ਜਿੱਦਾਂ ਇਹ ਰੂਟ ਮਾਰਚ ਵੀ ਕੀਤੀ ਜਾ ਰਹੀ ਹੈ ਇਹ ਵੀ ਲੋਕਾਂ ਦੇ ਵਿੱਚ ਇੱਕ ਕੰਫੀਡੈਂਸ ਬਿਲਡਿੰਗ ਮੈਜ਼ਰ ਦੇ ਤੌਰ ਤੇ ਕੀਤੀ ਜਾਂਦੀ ਹੈ ਤਾਂ ਜੋ ਲੋਕਾਂ ਨੂੰ ਵਿਸ਼ਵਾਸ ਹੋਵੇ ਜਿਹੜਾ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਜੋ ਇਲੈਕਸ਼ਨ ਦੀ ਪ੍ਰਕਿਰਿਆ ਹੈ ਉਹਦੇ ਤੇ ਤੇ ਸਾਨੂੰ ਪੂਰੀ ਉਮੀਦ ਹੈ ਕਿ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜੀ ਬਾਈ ਇਲੈਕਸ਼ਨ ਹੈ ਪੀਸਫੁਲ ਤਰੀਕੇ ਦੇ ਨਾਲ ਕੰਕਲੂਡ ਹੋਏਗੀ ਤਾਂ ਕਿ ਕਿੰਨੇ ਨਾਕੇ ਲਗਾਏ ਗਏ ਨੇ ਪੂਰੇ ਜਿਹੜੀ ਜਨਰਲ ਵਿਧਾਨ ਸਭਾ ਕਰਤੰ ਕਰ ਦੇ ਦੇ ਇੰਡਸਟਰੀਕ ਨਾਕਾਜ਼ ਨੇ ਤੇ ਇਸ ਤੋਂ ਇਲਾਵਾ 24 ਹੋਰ ਨਾਕੇ ਲਾਏ ਗਏ ਨੇ ਅਸੈਂਬਲੀ ਕੰਸਟਿਟੂਐਂਸੀ ਦੇ ਵਿੱਚ ਤੇ ਇਸ ਤੋਂ ਇਲਾਵਾ ਹਰ ਵੇਲੇ ਐਫਐਸਟੀ ਐਸਐਸਟੀ ਤੇ ਵੀਐਸਟੀ ਟੀਮਾਂ ਇਲਾਕੇ ਦੇ ਵਿੱਚ ਤਾਇਨਾਤ ਨੇ